ਹੀ ਚਾਹੁੰਦੇ ਆਸੀਂ ਕਿ ਉਹ ਸ਼ਹੀਦੀ ਪ੍ਰਾਪਤ ਕਰੇ ਤੇ ਫਿਰ ਨਾਰੇ ਲਾਉਂਦੇ ਫਿਰਿਏ ਕਿ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਮੁੱਖ ਮੰਤਰੀ ਇੱਥੇ ਤੁਰਿਆ ਫਿਰਦਾ ਸੀ ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਬੈਠੇ ਹੋਏ ਆਂ ਸਾਰੇ ਪਾਸੇ ਦੀ ਹੂੰ ਹੂੰ ਕਰਦਾ ਲੰਘਿਆ ਸੰਗਤ ਗੁਰੂ ਦਾ ਰੂਪ ਹੁੰਦੀ ਹੈ ਔਰ ਗੁਰੂ ਉਸ ಏਕਮਕਾਰ ਦਾ ਰੂਪ ਹੁੰਦਾ ਹੈ ਉਹਦੇ ਵਿੱਚੋਂ ਫਤਵਾ ਜਦੋਂ ਆ ਗਿਆ ਇਹ ਭਗਵੰਤ ਭਗਵੰਤ ਦਾ ਛੱਡੋ ਮੋਦੀ ਛੋਦੀ ਵੀ ਇੱਥੇ ਬੈਠੇ ਹੋਣ ਤਾਂ ਇੱਥੇ ਕੀ ਹੋ ਰਿਹਾ ਉਸ ਹਰ ਦਿਨ ਦੀ ਰਿਪੋਰਟ ਸਾਡੇ ਚੀਫ ਮਨਿਸਟਰ ਕੋਲੇ ਹੈ ਜੇ ਉਹਦੇ ਕੰਨਾਂ ਤੇ ਜੂ ਨਹੀਂ ਸਰ ਕਰੀ ਤਾਂ ਅਸੀਂ ਜੂ ਨਹੀਂ ਅਸੀਂ ਹਾਥੀ ਵੀ ਰਗੜਾਵਾਂ ਯੂਪ ਨੇ ਧਰਮ ਪਰਿਵਰਤਨ ਤੇ ਲਵ ਜਿਹਾ ਹੱਥ ਤੇ ਕਾਨੂੰਨ ਬਣਾਤਾ हिमाचल प्रदेश ਨੇ ਬਣਾਤਾ ਤਾਂ ਸਾਡੀ ਸਰਕਾਰ ਵੀ ਬਣਾ ਸਕਦੀ। ਇਹਨਾਂ ਨੂੰ ਲੱਗ ਰਿਹਾ ਨਹੀਂ ਯਾਰ ਇਹਦੇ ਨਾਲ ਕੁਝ ਨਹੀਂ ਹੋਣਾ। ਵੋਟਾਂ ਤਾਂ ਸਾਨੂੰ 300 ਯੂਨਿਟ ਨਾਲ ਮਿਲਣੀਆਂ। ਜਾਂ ਫਿਰ 1-1 ਕਾ 1000 ਬੀਬੀਆਂ ਨੂੰ ਦੇ ਦੇਾਂਗੇ ਫਿਰ ਮਿਲਣੀਆਂ। ਮਾਦਲ ਸਾਹਿਬ ਨੇ ਕਹਤਾ ਸੀ ਕੈਲੀਫੋਰਨੀਆ ਬਣੂ। ਅਮਰਿੰਦਰ ਸਾਹਿਬ ਅਮਰਿੰਦਰ ਸਿੰਘ ਨੇ ਗੁੱਟਕਾ ਫੜ ਕੇ ਕਹਤਾ ਸੀ ਨਸ਼ੇ ਖਤਮ। ਬੀਬੀ ਇੰਦਰਾਣੇ ਕਹਿੰਦਾ ਸੀ ਗਰੀਬੀ ਹਟਾ ਦਿਆਂਗੇ ਤੇ ਇਹਨਾਂ ਨੇ ਕਹਤੇ ਅਸੀਂ ਨਿਕਲਾਬ ਲਿਆ ਦਿਆਂਗੇ ਆ ਗਿਆ ਇਹ ਕੀ ਹੈ ਇਨ੍ਹਾਂ ਲੀਡਰਾਂ ਦੀ ਬੇਈਮਾਨੀ ਕੀ ਕਿਹਾ ਸੀ ਪਹਿਲੀ ਪਾਸ਼ਾਹੀ ਨੇ ਕਿਰਤ ਕਰ ਤੇ ਵੰਡ ਸ਼ਕ ਇਹ ਕੀ ਆਂਦੇ ਨੇ ਕਿਰਤ ਤੁਸੀਂ ਕਰੋ ਖਾਵਾਗੇ ਅਸੀਂ ਇਹ ਜਿਹੜੇ ਮੁੱਖ ਮੰਤਰੀ ਮਨਿਸਟਰ ਆ ਉਹ ਕੋਣੀ ਡਿੱਗਦੇ ਇਹ ਤੋਂ ਨਹੀਂ ਆਏ ਇਹ ਅਸੀਂ ਚੁਣਿਆ ਜਿਹੜਾ ਸਾਡਾ ਜਜ਼ਬਾਤ ਨਹੀਂ ਸਮਝਦਾ ਇਮੋਸ਼ਨ ਨਹੀਂ ਸਮਝਦਾ ਸਾਡੀ ਡਿਮਾਂਡ ਨਹੀਂ ਸਮਝਦਾ ਤਾਂ ਫੇਰ ਉਹ ਇੱਥੇ ਲੀਡਰ ਬਣ ਕੇ ਨਾ ਕੋਈ ਜਿੰਨੇ ਪਾਰਟੀਆਂ ਦੇ ਪ੍ਰਧਾਨ ਨੇ ਜੇ ਉਹ ਇੱਥੇ ਨਹੀਂ ਆ ਰਹੇ ਤਾਂ ਅਸੀਂ ਉਹਦਾ ਘਰ ਘੇਰਾਗੇ ਫੀ ਜਗ੍ਹਾ ਤੇ ਬੈਠ ਕੇ ਵੇਖੋ ਜੇ ਦਿਮਾਗ ਹਿੱਲ ਜੂਗਾ ਪਾਗਲ ਹੋ ਜੂंगे ਮਰ ਵੀ ਜਾਉਂਗੇ ਉਹ ਕਿਵੇਂ ਬੈਠਾ ਬਾਣੀ ਦਾ ਅਸਰਾ ਲੈ ਕੇ ਆਪਦੇ ਆਪ ਦੇ ਝੰਡੇ ਜਿੰਦਾਬਾਦ ਮਰਦਾਬਾਦ ਤੇ ਜਿੱਥੇ ਗੁਰੂ ਲਈ ਲੜਨਾ ਉੱਥੇ ਘਰਾਂ ਚ ਬਹਿ ਜਾਓ ਕਿ ਜਿਹੜੇ ਬੰਦੇ ਆਪਦੇ ਗੁਰੂ ਲਈ ਆਪਦੇ ਪਿਤਾ ਸਮਾਨ ਗੁਰੂ ਲਈ ਨਹੀਂ ਉੱਠੇ ਇਹ ਆਪਦੇ ਪਿਤਾ ਲਈ ਕੀ ਉੱਠਣਗੇ ਸੋ ਮਾਰੋ ਥਪੇੜੇ ਇਨਾਂ ਸਾਡੇ ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਚ ਬੈਠੀ ਹੋਈ ਸੰਗਤ ਪਹਿਲਾ ਇੱਕ ਵਾਰੀ ਫਤੇ ਦੀ ਸਾਂਝ ਪਾਲ ਲਈਏ ਫਿਰ ਅਗਲੀਆਂ ਵਿਚਾਰਾ ਕਰਾਂਗੇ ਜੋ ਕਿ ਜ਼ਰੂਰੀ ਵੀ ਨਹੀਂ ਤੇ ਉਹਨੂੰ ਕਾਰਗਰ ਕਿਵੇਂ ਬਣਾਉਣਾ ਉਹਨੂੰ ਵੀ ਵਿਚਾਰਾਂਗੇ ਸੋ ਭਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ ਬਾਬਾ ਜੀ ਨੇ ਜ਼ਿਕਰ ਕੀਤਾ ਕਿ ਸੰਗਤ ਘਟ ਹੈ ਤੁਸੀਂ ਬਲੀਵ ਕਰਿਓ ਜੇ ਅਸੀਂ ਔਲਖ ਸਾਹਿਬ ਗੁਰਪ੍ਰੀਤ ਜੀ ਅਸੀਂ ਕਾਫੀ ਚਿਰ ਤੋਂ ਇਹ ਵਿਚਾਰਾਂ ਕਰ ਰਹੇ ਆਂ ਅੱਜ ਤੁਸੀਂ ਜਿੰਨੇ ਵੀ ਆਏ ਹੋ ਆਪ ਮੁਹਾਰੇ ਆਏ ਹੋ ਆਪ ਮੁਹਾਰੇ ਦਾ ਮਤਲਬ ਕੀ ਹੁੰਦਾ ਹੈ ਕੋਈ ਕਿਸੇ ਨੂੰ ਬਸ ਨਹੀਂ ਲੈ ਕੇ ਆਈ ਕੋਈ ਕਾਰ ਨਹੀਂ ਲੈ ਕੇ ਆਈ ਤੁਸੀਂ ਆਏ ਹੋ ਬਹੁਤ ਵੱਡੀ ਮਿਹਰਬਾਨੀ ਕਿਉਂਕਿ ਸਾਡੇ ਧਰਮ ਚ ਸਵਾਲ ਆਕਸੇ ਇੱਕ ਲੜਾਊ ਵਾਲੀ ਗੱਲ ਕਿਉਂ ਕਹੀ ਸੀ ਦਸਵੀਂ ਪਾਤਸ਼ਾਹੀ ਨੇ ਇਸ ਲਈ ਕਹੀ ਸੀ ਕਿ ਜੋ ਦਿਲੋਂ ਮੰਨ ਕੇ ਤੁਰਦਾ ਉਸ ਇੱਕ ਦੀ अहमियत ਵੀ ਸਵਾ ਲੱਖ ਵਰਗੀ ਹੁੰਦੀ ਹੈ ਔਰ ਇਹਦਾ ਪ੍ਰਗਟਾਵਾ ਅਸੀਂ ਬੜੇ ਵਾਰੀ ਚਾਹੇ ਉਹ ਸਾਰਾ ਗੜੀ ਦੀ جنگ ਹੋਵੇ ਔਰ ਸਭ ਤੋਂ ਅਹਿਮ ਚਮਕੌਰ ਸਾਹਿਬ ਦੀ ਹੋਵੇ ਵਖਾਵਾ ਕੀਤਾ ਜਦੋਂ ਸਿਰਾਂ ਦੇ ਮੁੱਲ ਪੈ ਗਏ ਸੀ ਨਾ ਇਹ ਸੁਖਾ ਸਿੰਘ ਮਹਤਾਬ ਸਿੰਘ ਨੇ ਕਿਉਂ ਲਾਇਆ ਸੀਗਾ ਨਾਕਾ ਇਸ ਲਈ ਕਿ ਅਸੀਂ ਹੈਗੇ ਆ ਤੇ ਇੱਕ ਗੁਰੂ ਦਾ ਸਿੰਘ ਸਵਾ ਲੱਖ ਦੇ ਬਰਾਬਰ ਹੈ ਪਰ ਉਹਦੇ ਨਾਲ ਨਾਲ ਜੋ ਇਹਨਾਂ ਨੇ ਜ਼ਿਕਰ ਕੀਤਾ ਬਾਬਾ ਜੀ ਨੇ ਉਹਦਾ ਇੱਕ ਮਸਲਾ ਵੀ ਹੈ ਮਸਲਾ ਇਹ ਹੈ ਕਿ ਧਰਮ ਦੇ ਨਾਂ ਤੇ ਪੰਥ ਦੇ ਨਾਂ ਤੇ ਬੜੇ ਮੋਰਚੇ ਲੱਗੇ ਸੀ ਤੇ ਉਹਨਾਂ ਚੋਂ ਬਹੁਤ ਸਾਰੇ ਵਿਕ ਵੀ ਗਏ ਸੀ ਇਹ ਵੀ ਇੱਕ ਮਸਲਾ ਹੈ ਬਟ ਕਦੇ-ਕਦੇ ਉੱਪਰ ਵਾਲਾ ਜੋ ਤੁਹਾਡੀ ਪ੍ਰੀਖਿਆ ਲੈਂਦਾ ਹੈ ਉਸ ਪ੍ਰੀਖਿਆ 'ਚ ਤਪ ਰਹੇ ਨੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਭਾਈ ਗੁਰਪ੍ਰੀਤ ਸਿੰਘ ਉਰੀਚ ਸਰਦਾਰ ਤਜਿੰਦਰ ਸਿੰਘ ਔਲਖੋਰੀ ਔਰ ਸਭ ਤੋਂ ਜ਼ਿਆਦਾ ਤਪ ਰਹੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਮਾਤਾ ਜੀ ਆ ਬੈਠੇ ਨੇ ਸਟੇਜ ਤੇ ਸਾਰਾ ਟੱਬਰ ਇੱਥੇ ਬੈਠਾ ਹੋਇਆ ਹੈ ਉਹਨਾਂ ਦੇ ਭਾਈ ਸਾਹਿਬ ਵੀ ਬੈਠੇ ਨੇ ਇੱਥੇ ਮੈਨੂੰ ਲੱਗਦਾ ਹੈ ਪਿੱਛੇ ਬੈਠੇ ਨੇ ਉਹਨਾਂ ਦਾ ਭਤੀਜਾ ਇਹਨਾਂ ਦੇ ਬੇਟੇ ਹੋਰ ਸਾਰੇ ਭੈਣ ਜੀ ਵੀ ਆਏ ਹੋਏ ਨੇ ਸਾਰੇ ਜਣੇ ਬੈਠੇ ਨੇ ਔਰ ਤੁਸੀਂ ਬਲੀਵ ਕਰਿਓ ਜੇ ਮੈਂ ਤੁਹਾਨੂੰ ਇੰਨੀ ਇੱਕ ਗੱਲ ਕਹੂੰਗਾ ਕਿ ਮੈਂ ਗੱਲ 'ਚ ਗੱਲ ਐਡ ਕਰੂੰਗਾ ਬਾਬਾ ਜੀ ਦੀਦੀ ਅਸੀਂ ਤਾਂ ਕੁਛ ਵੀ ਨਹੀਂ ਗਏ ਜਦੋਂ ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਤਾੜੀ ਮਾਰ ਕੇ ਨਿਕਲੇ ਸੀ ਦਸਵੀਂ ਪਾਸ਼ਾਹੀ ਕਿੰਨੇ ਕ ਸਿੰਘ ਸੀ ਕਦਰਾਨੇ ਦੀ ਢਾਹ ਬੋਦੋ ਕਹਿੰਦੇ ਸੀ ਬਾਗ ਚ ਮੁਕਤਸਰ ਸਾਹਿਬ ਬਣਿਆ ਜਿੱਥੇ 40 ਆਏ ਤੇ ਭਾਈ ਮਹਾ ਸਿੰਘ ਰਾਈ ਵਿਦਾਵਾ ਪੜਾ ਕੇ ਮੁਕਤ ਹੋਈ ਤਾਂ ਪਰਿਖਿਆ ਜੇ ਉਹਨਾਂ ਪਾਤਸ਼ਾਹੀਆਂ ਦੀ ਜੋ ਰੱਬੀ ਜੋਤ ਚੋਂ ਆਏ ਸੀ ਉਹਨਾਂ ਦੀ ਲਈ ਜਾ ਸਕਦੀ ਹੈ ਤਾਂ ਯਾਰ ਭਾਈ ਗੁਰਜੀਤ ਸਿੰਘ ਖਾਲਸਾ ਦੀ ਵੀ ਲੈ ਲਈ ਇਹਨਾਂ ਦੀ ਵੀ ਲੈ ਲਈ ਔਰ ਆਪਣੀ ਸਾਰਿਆਂ ਦੀ ਵੀ ਲੈ ਲਈ ਪਰ ਆਪਾਂ ਇਦੇ ਚ ਤਪਕੇ ਅੱਗੇ ਵਧਣਾ ਇੱਥੇ ਸਮਾਨੇ ਚ ਬੱਚਿਆਂ ਦਾ ਮੋਰਚਾ ਲੱਗਿਆ ਸੀ ਪਿਛਲੀ ਆਰੀ ਅਸੀਂ ਗਏ ਸੀ ਉੱਥੇ ਉਹ ਸਾਰੇ ਮਾਂ ਬਾਪ ਨੇ ਰੋਂਦਿਆਂ ਹੋਇਆਂ ਸਾਨੂੰ ਦੱਸਿਆ ਸੀ ਇੱਕ ਮਹੀਨੇ ਤੋਂ ਬੈਠੇ ਸਾਡੀ ਕੋਈ ਸੁਣ ਨਹੀਂ ਰਿਹਾ ਇੱਕ ਮਹੀਨੇ ਤੋਂ ਬੈਠੇ ਸੀ ਇਹ ਮੇਰਾ ਤਾਂ ਗੁਰਬ੍ਰੀ ਸਿੰਘ ਦੀ ਦੋ ਤਰੀਕ ਦੀ ਗੱਲ ਹੈ ਦੋ ਤਰੀਕ ਦੀ ਗੱਲ ਸੀ ਪੰਜਾਂ ਦਿਨਾਂ ਚ ਉਹਦਾ ਭਾਣਾ ਵਰਤਿਆ ਮੁੱਖ ਮੰਤਰੀ ਇੱਥੇ ਤੁਰਿਆ ਫਿਰਦਾ ਸੀ ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਬੈਠੇ ਹੋਏ ਹਾਂ ਸਾਰੇ ਪਾਸੇ ਦੀ ਘੁੰ ਘੁੰ ਕਰਦਾ ਲੰਘ ਗਿਆ ਪਰ ਨਾਲ ਦੀ ਨਾਲ ਚਾਹੇ ਦਿਖਾਵੇ ਲਈ ਸਹੀ ਐਸ.ਡੀ.ਐਮ ਤੇ ਡੀ.ਐਸ.ਪੀ ਨੂੰ ਸਸਪੈਂਡ ਵੀ ਕਰ ਗਿਆ ਮਤਲਬ ਦਾ ਸਸਪੈਂਡ ਤਾਂ ਨਹੀਂ ਬਦਲੀ ਕਰ ਗਿਆ ਪਰ ਮੈਨੂੰ ਉਦੋਂ ਵੀ ਹੈਰਾਨਗੀ ਹੋਈ ਸੀ ਕਿ ਡੀ.ਐਸ.ਪੀ ਐਸ.ਐਸ.ਪੀ ਦੀ ਮਰਜ਼ੀ ਤੋਂ ਬਿਨਾਂ ਕੰਮ ਕਰਦਾ ਹੈ ਐਸ ਡੀ ਐਮ ਡੀ ਸੀ ਦੀ ਮਰਜ਼ੀ ਤੋਂ ਬਿਨਾ ਕੰਮ ਕਰਦਾ ਤਾਂ ਉਹਨਾਂ ਨੂੰ ਕਿਉਂ ਨਹੀਂ ਕੀਤਾ ਕੋਈ ਸ਼ੱਕ ਨਹੀਂ ਕਿ ਉਹਦੋਂ ਕਰਦੇ ਨੇ ਜਦੋਂ ਮਜਬੂਰੀ ਹੁੰਦੀ ਹੈ ਤੇ ਮਜਬੂਰੀ ਆਪਾ ਬਣਾ ਦੇਣੀ ਹੈ ਬਣਾਵਾਂਗੇ ਪਰ ਕਦੇ-ਕਦੇ ਸਾਨੂੰ ਤਪ ਵੀ ਵਿਖਾਉਣਾ ਪੈਂਦਾ ਹੈ ਔਰ ਉਹ ਤਪ ਜਿਵੇਂ ਕਿਹਾ ਗਿਆ ਹੈ ਕਿ ਸੰਗਤ ਗੁਰੂ ਦਾ ਰੂਪ ਹੁੰਦੀ ਹੈ ਔਰ ਗੁਰੂ ਉਸ ಏਕਮਕਾਰ ਦਾ ਰੂਪ ਹੁੰਦਾ ਹੈ ਉਦੇ ਵਿੱਚੋਂ ਫਤਵਾ ਜਦੋਂ ਆ ਗਿਆ ਇਹ ਭਗਵੰਤ ਭਗਵੰਤ ਤਾਂ ਛੱਡੋ ਮੋਦੀ ਛੋਦੀ ਵੀ ਇੱਥੇ ਬੈਠੇ ਹੋਣਗੇ ਪਰ ਹੁਣ ਆ ਜਾਂਦਾ ਕੰਮ ਕਿ ਜ਼ਿੰਮੇਵਾਰੀ ਆਪਾਂ ਨੂੰ ਮਿਲੀ ਹੈ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਮਿਲੀ ਹੈ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੂੰ ਮਿਲੀ ਹੈ ਆਪਾਂ ਸਾਰਿਆਂ ਨੂੰ ਮਿਲੀ ਹੈ ਤਾਂ ਆਪਾਂ ਕਰਨਾ ਕੀ ਆ ਹੁਣ ਸਹੀ ਗੱਲ ਹੈ ਕਿ ਹੁਣ ਆਪਾਂ ਕੱਲੇ ਇੱਥੇ ਬੈਠਣ ਵਾਲਾ ਕੰਮ ਭਾਈ ਗੁਰਜੀਤ ਸਿੰਘ ਖਾਲਸਾ ਕਰ ਰਿਹਾ ਹੈ ਹੁਣ ਆਪਾਂ ਵੀ ਕੁਛ ਕਰੀਏ ਮੈਂ ਆਪਦੇ ਵੱਲੋਂ ਕਮੇਟੀ ਨੂੰ ਜਦ ਕਿ ਮੇਰੇ ਨਾਲ ਵੀ ਵਿਚਾਰਾ ਹੁੰਦੀਆਂ ਰਹਿੰਦੀਆਂ ਪਰ ਮੈਂ ਆਪਦੇ ਵੱਲੋਂ ਆਪ ਨੂੰ ਵੀ ਤੇ ਕਮੇਟੀ ਨੂੰ ਵੀ ਇੱਕ ਰਾਏ ਦਿਊਗਾ ਕਿ ਜਿਹੜਾ ਸੱਜਣ ਜਿਸ ਵੀ ਪਾਰਟੀ ਦਾ ਹੈ ਜੇ ਉਹ ਇੱਥੇ ਹਾਜ਼ਰ ਨਹੀਂ ਹੋਇਆ ਹੁਣ ਤੱਕ ਤਾਂ ਉਸ ਪਾਰਟੀ ਦੇ ਪ੍ਰਧਾਨ ਦਾ ਘਰ ਘੇਰਿਆ ਜਾਵੇ ਸਭ ਤੋਂ ਪਹਿਲਾਂ ਪਹਿਲਾ ਨੰਬਰ ਜਿਹਦੀ ਮੌਜੂਦਾ ਗਵਰਨਮੈਂਟ ਹੈ ਜਿਹਦਾ ਪ੍ਰਧਾਨ ਇਹਨਾਂ ਨਾਲ ਨੇਗੋਸ਼ੀਏਟ ਵੀ ਕਰ ਰਿਹਾ ਸੀ ਬੇਅਦਬੀ ਦੇ ਕਾਨੂੰਨ ਲਈ ਤਾਂ ਸਭ ਤੋਂ ਪਹਿਲਾਂ ਵਾਰੀ ਉਹਦੀ ਹੋਵੇ ਉਸ ਤੋਂ ਬਾਅਦ ਜਿਹੜੀਆਂ ਪਾਰਟੀਆਂ ਦੇ ਕੰਨਾਂ ਤੇ ਜੂਨੀ ਸਰ ਕਰਈ ਫਿਰ ਉਹਨਾਂ ਦਾ ਹੋਵੇ ਮੈਂ ਕਿਉਂ ਕਹਿ ਰਿਹਾ ਉਸ ਤੋਂ ਬਾਅਦ ਫੇਰਾਪਾ ਸੜਕ ਤੇ ਉਤਰਾਂਗੇ ਉਹਦੀ ਵਜ੍ਹਾ ਦੱਸ ਰਿਹਾ ਮੈਂ ਕਿਉਂ ਕਹਿ ਰਿਹਾ ਹਾਂ ਬਾਬਾ ਜੀ ਉਹਦੀ ਇੱਕ ਵਜ੍ਹਾ ਹੈ ਸੜਕ ਤੇ ਉਤਰਨ ਤੋਂ ਪਹਿਲਾਂ ਕਿਉਂਕਿ ਹੋਇਆ ਕੀ ਹੈ ਅਸੀਂ ਸਾਰੇ ਅੰਦੋਲਣਾਂ ਵਿੱਚ ਸ਼ਾਮਲ ਹੈ ਕਿਸਾਨੀ ਅੰਦੋਲਣ ਵੇਲੇ ਵੀ ਸੀ ਇਹ ਆਮ ਜਨमानस ਦੇ ਦਿਲੋਂ ਦਿਮਾਗ 'ਚ ਇੱਕ ਖਿਆਲ ਆ ਗਿਆ ਕਿ ਬਿਨਾਂ ਵਜ੍ਹਾ ਤੋਂ ਸੜਕ ਰੋਕਦੇ ਨੇ ਸਾਨੂੰ ਪਰੇਸ਼ਾਨ ਕਰਦੇ ਨੇ ਅਸੀਂ ਉਸ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਆ ਅਸੀਂ ਹਰ ਪਾਰਟੀ ਦੇ ਪ੍ਰਧਾਨ ਦਾ ਦਰਵਾਜ਼ਾ ਵੀ ਖੜਕਾਉਣਾ ਇੱਥੇ ਬਹਿ ਕੇ ਇਨਾਂ ਸਾਰਿਆਂ ਨੂੰ ਵੀ ਦੱਸਣਾ ਕੋਈ ਭਗਵੰਤ ਮਾਨ ਨੂੰ ਸੋਸ਼ਲ ਮੀਡੀਆ ਵੇਖਣ ਦੀ ਲੋੜ ਨਹੀਂ ਗਈ ਹਰ ਰੋਜ਼ ਸਵੇਰ ਇੰਟੈਲੀਜੈਂਸ ਦਾ ADGP ਉਹਨੂੰ ਜਾ ਕੇ ਰਿਪੋਰਟ ਦਿੰਦਾ ਕਿ ਪੰਜਾਬ ਚ ਕੀ ਹੋ ਰਿਹਾ ਹੈ ਤਾਂ ਇੱਥੇ ਕੀ ਹੋ ਰਿਹਾ ਉਸ ਹਰ ਦਿਨ ਦੀ ਰਿਪੋਰਟ ਸਾਡੇ ਚੀਫ ਮਿਨਿਸਟਰ ਕੋਲੇ ਹੈ ਜੇ ਉਹਦੇ ਕੰਨਾਂ ਤੇ ਜੂ ਨਹੀਂ ਸਰકરી ਤਾਂ ਅਸੀਂ ਜੂ ਨਹੀਂ ਅਸੀਂ ਹਾਥੀ ਵੀ ਰਗੜਾਵਾਂਗੇ ਪਰ ਕਿਵੇਂ ਸੰਗਤ ਦੇ ਸਾਥ ਨਾਲ ਬੋਲੇ ਅਸੀਂ ਪ੍ਰਧਾਨਾਂ ਦੇ ਘਰ ਮੂਰੇ ਬੈਠਾਂਗੇ ਉਹਦੇ ਲਈ ਕੋਈ ਲੰਬਾ ਗਾਇਬ ਦੇਣ ਦੀ ਜ਼ਰੂਰਤ ਨਹੀਂ ਭਾਈ ਸਾਹਿਬ ਤੁਸੀਂ ਜਲਦੀ ਕਾਲ ਦਿਓ ਜੇ ਕਿਉਂਕਿ ਅਸੀਂ ਭਾਈ ਗੁਰਜੀਤ ਸਿੰਘ ਦੀ ਜ਼ਿਆਦਾ ਪਰਖਿਆ ਨਹੀਂ ਲੈਣੀ ਹੁਣ ਆਪਾਂ ਵੀ ਕੋਸ਼ਿਸ਼ ਕਰਨਾ ਹੈ ਕਿਉਂਕਿ ਅਸੀਂ ਕੋਈ ਅਜਿਹਾ ਕਾਨੂੰਨ ਨਹੀਂ ਬਣਾ ਰਹੇ ਜੀ ਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਹੋਵੇ ਇਹ ਆਮ ਤੌਰ ਤੇ ਮਸ਼ਹੂਰ ਗੱਲ ਹੈ ਕਿ ਪਾਕਿਸਤਾਨ ਦੇ ਵਿੱਚ ਇੱਕ ਕਾਨੂੰਨ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਨੂੰ ਲੈ ਕੇ ਉਹਨੂੰ ਮੈਨੂੰ ਲੱਗਦਾ ਸਿੱਧੂ ਸਾਹਿਬ ਭਰਮ ਸੀ ਕਹਿੰਦੇ ਆ ਨਾ ਸ਼ਾਇਦ ਉਸ ਕਾਨੂੰਨ ਦਾ ਕੁਝ ਕੁ ਗੱਲਾਂ ਉਹਦੇ ਚ ਬਹੁਤ ਕਈਆਂ ਗੁਜ਼ਰੀਆਂ ਨੇ ਕਿਉਂਕਿ ਉਹਨਾਂ ਦੀ ਇੰਟਰਪ੍ਰੀਟੇਸ਼ਨ ਅਲੱਗ ਤਰੀਕੇ ਨਾਲ ਹੁੰਦੀ ਹੈ ਇੰਟਰਪ੍ਰੀਟੇਸ਼ਨ ਲਈ ਸਾਡੇ ਕੋਲੇ ਲੀਗਲ ਟੀਮ ਔਲਖ ਸਾਹਿਬ ਸਿੱਧੂ ਸਾਹਿਬ ਬਾਕੀ ਲੋਕ ਹੈਗੇ ਨਹੀਂ ਜਿੱਥੇ ਅਸੀਂ ਇਹ ਆਣੇ ਕਿ ਸਰ ਧਰਮ ਸਰਬ ਧਰਮੀਨ ਜਿੰਨੇ ਵੀ ਧਰਮ ਹੈਗੇ ਨੇ ਇੱਥੇ ਜਿਦੇ ਚ ਭਗਵਤ ਗੀਤਾ ਰਾਮਾਇਣ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਬਲ ਕੁਰਾਨ ਸ਼ਰੀਫ ਸਭ ਸ਼ਾਮਲ ਨੇ ਜੇ ਇਹਨਾਂ ਧਰਮਾਂ ਦੇ ਗ੍ਰੰਥਾਂ ਦੀ ਬੇਅਦਬੀ ਹੋਵੇ ਤਾਂ ਉਹਦੇ ਤੇ ਉਮਰ ਕੈਦ ਹੋਵੇ ਪਰ ਜੇ ਉਹ ਬੰਦਾ ਮੰਨ ਲਾ ਉਮਰ ਕੈਦ ਦੀ ਸਜ਼ਾ ਭੁਗਤ ਕੇ ਫੇਰ ਆਉਂਦਾ ਫੇਰ ਉਹੀ ਕਰਦਾ ਤਾਂ ਫੇਰ ਸਜ਼ਾਏ ਮੌਤ ਹੋਵੇ ਕੀ ਗਲਤ ਕਹਿ ਰਹੇ ਆ ਭਾਈ ਹੁਣੇ ਜੇ ਸਾਡੇ ਦੇਸ਼ ਦੇ ਕਾਨੂੰਨ ਚ ਕੋਈ ਬੰਦਾ ਰੇਪ ਕਰ ਦੇ ਉਹਦੀ ਫਾਂਸੀ ਨਹੀਂ ਸੀਗੀ باوجود ਇਸ ਦੇ ਕਿ ਸਾਰਾ ਦੇਸ਼ ਉੱਠ ਪਿਆ ਸੀ ਨਹੀਂ ਬਣੀ ਲੇਕਿਨ ਪੱਛਮੀ ਬੰਗਾਲ ਚ ਇੱਕ ਰੇਪ ਕੇਸ ਹੋਇਆ ਪਿਛਲੇ ਸਾਲ ਔਰ ਉਹਨਾਂ ਨੇ ਅਗਸਤ ਦੇ ਵਿੱਚ ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਕਿ ਜੇ ਕੋਈ ਕਰੂਗਾ ਇਸ ਤਰ੍ਹਾਂ ਦਾ ਗਨੌਣਾ ਅਪਰਾਧ ਤਾਂ ਉਹਨੂੰ ਫਾਂਸੀ ਹੋਊਗੀ यूपी ने धर्म परिवर्तन ते लव जिहाद ते कानून बनाता हिमाचल प्रदेश ने बनाता ता ਸਾਡੀ ਸਰਕਾਰ ਵੀ ਬਣਾ ਸਕਦੀ ਹੈ 295 एच अमेंडमेंट ਕਰ ਸਕਦੀ ਹੈ ਜਾਂ ਨਵਾਂ ਕਾਨੂੰਨ ਬਣਾ ਸਕਦੀ ਹੈ ਤਾਂ ਫਿਰ ਬਣ ਕਿਉਂ ਨਹੀਂ ਰਿਹਾ ਬਿਲਕੁਲ ਸਹੀ ਕਿਹਾ ਤੁਸੀਂ ਇਸ ਲਈ ਨਹੀਂ ਬਣ ਰਿਹਾ ਕਿ ਇਹਨਾਂ ਨੂੰ ਲੱਗ ਰਿਹਾ ਨਹੀਂ ਯਾਰ ਇਹਦੇ ਨਾਲ ਕੁਝ ਨਹੀਂ ਹੋਣਾ ਵੋਟਾਂ ਤਾਂ ਸਾਨੂੰ 300 ਯੂਨਿਟ ਨਾਲ ਮਿਲਣੀਆਂ ਜਾ ਫੇਰ 1-1 ਕਾ 1000 ਬੀਬੀਆਂ ਨੂੰ ਦੇ ਦੇਾਂਗੇ ਫੇਰ ਮਿਲਨੀ ਆ। ਸਾਨੂੰ ਇਨ੍ਹਾਂ ਲੋਕਾਂ ਨੂੰ ਝੂਠੇ ਸਾਬਤ ਕਰਨਾ ਪੈਣਾ ਬੀਬੀਓ। ਅਸੀਂ ਪਰਸੋਂ ਗੁਰੂ ਅਰਸਾਏ ਦੇ ਕੋਲੇ ਸੀ ਔਰ ਤਪਦੀ ਸੜਕ ਤੇ ਬੈਠੇ ਸੀ। ਪਤਾ ਕਿਉਂ? ਕਿਉਂਕਿ ਉੱਥੋਂ ਦਾ ਇੱਕ ਸਰਪੰਚ ਆਪਣੇ ਗੋਲੀ ਮਾਰ ਕੇ ਮਰ ਗਿਆ ਵਿਚਾਰਾ। ਉੱਥੋਂ ਦੇ ਇੱਕ ਐਮਐਲਏ ਦੀਆਂ ਘਟੀਆ ਹਰਕਤਾਂ ਕਰਕੇ ਕਰਪਸ਼ਨ ਦੀ ਭੁੱਖ ਕਰਕੇ ਅਸੀਂ ਉੱਥੇ ਬੈਠੇ ਔਰ ਸੈਟ ਬਣੀ ਉੱਥੇ ਇੱਥੇ ਤੁਹਾਡੇ ਸਾਹਮਣੇ ਜਦੋਂ ਸੜਕ ਤੇ ਗਏ ਲੇਕਿਨ 1 ਮਹੀਨੇ ਦੇ ਤਪ ਤੋਂ ਬਾਅਦ ਤਾਂ ਉਹ ਰਗਵੀਰ ਸਿੰਘ ਵੀ ਫੜਿਆ ਗਿਆ ਸੋ ਸਾਡੇ ਹੱਥ 'ਚ ਸਭ ਕੁਝ ਪਰ ਕੀ ਅਸੀਂ ਛੋਟੇ ਏਕ-ਏਕ ਗੱਲ ਲਈ ਕਿ ਉੱਥੇ ਜਸ਼ਨਪ੍ਰੀਤ ਮਰ ਗਿਆ ਇੱਥੇ ਬੱਚਿਆਂ ਤੇ ਚੜ ਗਿਆ ਮੈਂ ਇੱਥੇ ਉਸ ਦਿਨ ਵੀ ਗੱਲ ਕੀਤੀ ਸੀ ਬੜੀਆਂ ਪਾਰਟੀਆਂ ਦੇ ਨੁਮਾਇंदे ਆਏ ਸੀ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਸੀ ਕਿ ਇਹ ਰੇਤ ਦਾ ਭਰਿਆ ਟਰੱਕ ਜੋ ਕਿ ਨਜਾਇਜ਼ ਮਾਈਨਿੰਗ ਕਰਕੇ ਆ ਕੀ ਉਹਦੇ ਤੇ ਕਾਨੂੰਨ ਨਹੀਂ ਬੰਨਣਾ ਚਾਹੀਦਾ ਕੀ ਰੇਤ ਫਰੀ ਨਹੀਂ ਹੋਣੀ ਚਾਹੀਦੀ ਕਿਉਂਕਿ 15000 ਕਰੋੜ ਦੀ ਕ腐ਸ਼ਨ ਪਹਿਲਾਂ ਅਕਾਲੀਆਂ ਨੇ ਕੀਤੀ ਫਿਰ ਕਾਂਗਰਸੀਆਂ ਨੇ ਕੀਤੀ ਫੇਰਾ ਪਾਲਿਆ ਨੇ ਕੀਤੀ ਪਰ ਅਸੀਂ ਕੁਝ ਨਹੀਂ ਕਰ ਰਹੇਗੇ ਯਾਰ ਸਾਨੂੰ ਇਨਾ ਮੋਟੀਆਂ ਗੱਲਾਂ ਵੀ ਸੋਚਣਾ ਪਊਗਾ ਅਸੀਂ ਬਾਬਾ ਜੀ ਲੀਡਰਾਂ ਨੂੰ ਗਾਲ੍ਹਾਂ ਕੱਢਣ ਦੀ ਬਜਾਏ ਲੀਡਰ ਉਹਨਾਂ ਨੂੰ ਬਣਾਈਏ ਜਿਨ੍ਹਾਂ ਦੇ ਵਿੱਚ ਇਖਲਾਕ ਹੋਵੇ ਜਿਨ੍ਹਾਂ 'ਚ ਕੋਈ ਕੈਰੈਕਟਰ ਹੋਵੇ ਉਹ ਇਖਲਾਕ ਕੈਨ ਨਾਲ ਨਹੀਂ ਆਉਂਦਾ ਬਾਦਲ ਸਾਹਿਬ ਨੇ ਕਹਿੰਦਾ ਸੀ ਕੈਲੀਫੋਰਨੀਆ ਬਣੋ ਅਮਰਿੰਦਰ ਸਾਹਿਬ ਅਮਰਿੰਦਰ ਸਿੰਘ ਨੇ ਗੁੱਟਕਾ ਫੜ ਕੇ ਕਹਤਾ ਸੀ ਨਸ਼ੇ ਖਤਮ ਬੀਬੀ ਇੰਦਰਾ ਨੇ ਕਹਤਾ ਸੀ ਗਰੀਬੀ ਹਟਾ ਦਿਆਂਗੇ ਤੇ ਇਹਨਾਂ ਨੇ ਕਹਤੇ ਅਸੀਂ ਨਕਲਾਬ ਲਿਆ ਦਿਆਂਗੇ ਆ ਗਿਆ ਇਹ ਕੀ ਹੈ ਇਨ੍ਹਾਂ ਲੀਡਰਾਂ ਦੀ ਬੇਈਮਾਨੀ ਉਸ ਬੇਈਮਾਨੀ ਨੂੰ ਰੋਕਾਂਗੇ ਕਿਵੇਂ ਜਦੋਂ ਅਸੀਂ ਸੋਚਾਂਗੇ ਕੋਸ਼ਿਸ਼ ਕੀ ਕਿਹਾ ਸੀ ਪਹਿਲੀ ਪਾਤਸ਼ਾਹੀ ਨੇ ਕਿਰਤ ਕਰ ਤੇ ਵੰਡ ਛਕ ਇਹ ਕੀ ਆਂਦੇ ਨੇ ਕਿਰਤ ਤੁਸੀਂ ਕਰੋ ਖਾਵਾਂਗੇ ਅਸੀਂ ਤੁਹਾਡੇ ਤੇ ਸਾਡੇ ਘਰ ਛੋਟੇ ਹੋ ਗਏ ਇਹਨਾਂ ਦੇ ਮਹਿਲ ਬਣ ਗਏ ਕਿਵੇਂ ਕਿਸੇ ਐਮਐਲਏ ਦੀ ਜਾਇਦਾਦ ਨਾ ਬਣੀ ਹੋਵੇ ਬਦੀ ਹੋਵੇ ਤਾਂ ਮੈਨੂੰ ਦੱਸ ਦਿਓ ਇਹਨਾਂ ਦੇ ਮਹਿਲ ਕਿੱਥੋਂ ਬਣ ਗਏ ਇਹ ਸਾਡੀਆਂ ਖੁਨਾਮੀਆਂ ਨੇ ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਆਪਣੇ ਆਪ ਨੂੰ ਸੁਧਾਰੋ ਇਹ ਜਿਹੜੇ ਮੁੱਖ ਮੰਤਰੀ ਮਨਿਸਟਰ ਆ ਉਤੋਂ ਨਹੀਂ ਡਿੱਗਦੇ ਇਹ ਉਤੋਂ ਨਹੀਂ ਆਏ ਇਹ ਅਸੀਂ ਚੁਣਿਆ ਜਿਹੜਾ ਸਾਡਾ ਜਜ਼ਬਾਤ ਨਹੀਂ ਸਮਝਦਾ ਇਮੋਸ਼ਨ ਨਹੀਂ ਸਮਝਦਾ ਸਾਡੀ ਡਿਮਾਂਡ ਨਹੀਂ ਸਮਝਦਾ ਤਾਂ ਫੇਰ ਉਹ ਇੱਥੇ ਲੀਡਰ ਬਣ ਕੇ ਨਾ ਕੰਮੇ ਇਹਦਾ ਵਾਅਦਾ ਕੀਦੇ ਨਾਲ ਕਰਾਂਗੇ ਆਪ ਦੇ ਆਪ ਨਾਲ ਕਿਉਂਕਿ ਸੁਧਾਰ ਕਿਸੇ ਹੋਰਾਂ ਲੂੰਗਲ ਕਰਕੇ ਨਹੀਂ ਹੁੰਦਾ ਆਪਣੇ ਆਪ ਤੋਂ ਸ਼ੁਰੂ ਹੁੰਦਾ ਹੈ ਤਾਂ ਅਸੀਂ ਆਪ ਦੇ ਆਪ ਤੋਂ ਸੁਧਾਰ ਸ਼ੁਰੂ ਕਰਕੇ ਮੈਂ ਬਾਕੀ ਗੱਲਾਂ ਬੋਤ ਨੇ ਪਰ ਵਾਪਸ ਇਸੇ ਮੁੱਦੇ ਤੇ ਆਉਣਾ ਤੇ ਮੈਂ ਆਪ ਦੇ ਵੱਲੋਂ ਫਿਰ ਇੱਕ ਵਾਰੀ ਕਹਿਣਾ ਕਿ ਜਿੰਨੇ ਪਾਰਟੀਆਂ ਦੇ ਪ੍ਰਧਾਨ ਨੇ ਜੇ ਉਹ ਇੱਥੇ ਨਹੀਂ ਆ ਰਹੇ ਤਾਂ ਅਸੀਂ ਉਹਦਾ ਘਰ ਘੇਰਾਗੇ ਔਰ ਉਸ ਤੋਂ ਬਾਅਦ ਫਿਰ ਸੜਕ ਤੇ ਵੀ ਜਾਵਾਂਗੇ ਤੇ ਇਨਾ ਕੈਮਰਿਆ ਰਹੀਂ ਮੈਂ ਉਹਨਾਂ ਸਾਰੇ ਪੰਜਾਬੀਆਂ ਨੂੰ ਉਹਨਾਂ ਸਾਰਿਆਂ ਨੂੰ ਜੋ ਭਗਵਤ ਗੀਤਾ ਵੀ ਪੜ੍ਹਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਵੀ ਨਤਮਸਤਕ ਹੁੰਦੇ ਨੇ ਕੁਰਾਨ ਸ਼ਰੀਫ ਦੀ ਵੀ ਇੱਜ਼ਤ ਕਰਦੇ ਨੇ ਬਾਈਬਲ ਦੀ ਵੀ ਉਹ ਇੱਥੇ ਆ ਜਾਣ ਕਿਉਂਕਿ ਜੇ ਤੁਸੀਂ ਆਪ ਦੇ ਪਿਤਾ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਤੁਸੀਂ ਯਾਰ ਕਿਹੋ ਜੇ ਇਨਸਾਨ ਹੋ ਆ ਭਾਈ ਗੁਰਜੀਤ ਸਿੰਘ ਕਾਲਸਾ ਆਪਦੇ ਤਪ ਤੇ ਬੈਠੇ ਨੇ ਪ੍ਰਾਣੇ ਮੋਰਚੇ ਜੋ ਵਿਖ ਚੁੱਕੇ ਨੇ ਉਹਨਾਂ ਦੀ ਤੁੱਲਾ ਕਰਕੇ ਵੇਖ ਲਓ ਇੰਨਾਂ ਨਾਲ ਕੋਈ ਇੰਨਾ ਤਪ ਕਰੂਗਾ 8 ਮਹੀਨਿਆਂ ਤੋਂ 400 ਮੀਟਰ ਉੱਚੇ ਉਹ ਬੈਠੇ ਨੇ ਸਾਹਮਣੇ ਜਿਨ੍ਹਾਂ ਨੂੰ ਟੈਂਪਰੇਚਰ 55 ਚੱਲਣਾ ਪੈਂਦਾ ਕਿਤੇ ਆਪਣੇ ਆਪ ਨੂੰ 6 बाई 2 ਦੇ ਵਿੱਚ ਸਮੇਟ ਕੇ ਵੇਖਿਓ ਜੇ ਇੱਕ ਮੰਜੇ ਤੇ ਨਹੀਂ ਬਹਿ ਸਕਦੇ ਤੁਸੀਂ ਔਰ ਉਹ ਬੈਠਾ ਹੋਇਆ ਉੱਥੇ ਇਹ ਦੂਜਾ ਜ਼ਿਆਦਾ ਪਾਉ ਦੀ ਕੀ ਪ੍ਰੀਖਿਆ ਲੈਣੀ ਆ ਯਾਰ ਕੀ ਚਾਹੁੰਦੇ ਆਸੀਂ ਕਿ ਉਹ ਸ਼ਹੀਦੀ ਪ੍ਰਾਪਤ ਕਰ ਤੇ ਫਿਰ ਨਾਰੇ ਲਾਉਂਦੇ ਫਿਰਿਏ ਕਿ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਕੀ ਇੰਤਜ਼ਾਰ ਕਰ ਰਹੇ ਹੋ ਤੁਸੀਂ ਕੀ ਪ੍ਰੀਖਿਆ ਲੈਣੀ ਚਾਹੁੰਦੇ ਹੋ ਤੁਸੀਂ ਜਦੋਂ ਮੈਨੂੰ ਇਹਨਾਂ ਨੇ ਫੋਨ ਕੀਤਾ ਮੈਂ ਇਹਨਾਂ ਤੋਂ ਡਿਟੇਲ ਪੁੱਛੀ ਮੈਂ ਕਿਹਾ ਕੀ ਬਣਾ ਰਹੇ ਹੋ ਕਿਵੇਂ ਬਣਾ ਰਹੇ ਹੋ ਕਾਨੂੰਨੀ ਤੌਰ ਤੇ ਕਿਹਦੇ ਕਿਹਦੇ ਨਾਲ ਗੱਲ ਹੋਈ ਹੈ ਮੈਂ ਤੁਹਾਨੂੰ ਆਪਦੇ ਵੱਲੋਂ ਆਣਾ ਕਿ ਇੱਕ ਇੱਕ ਗੱਲ ਪਾਕ ਹੈ ਸਾਫ ਹੈ ਪਵਿੱਤਰ ਹੈ ਜਿਵੇਂ ਉਹਨਾਂ ਦਾ ਨਾਂ ਹੈ ਨਾ ਭਾਈ ਗੁਰਜੀਤ ਸਿੰਘ ਖਾਲਸਾ ਖਾਲਸਾ ਮਹੀਨ ਪਵਿੱਤਰ ਖਾਲਸ ਉਹ ਵਈਆ ਉਹ ਬੰਦਾ ਜੇ ਨਾ ਹੁੰਦਾ ਤਾਂ 8 ਮਹੀਨਿਆਂ ਤੋਂ ਐਜੀ ਜਗ੍ਹਾ ਤੇ ਬੈਠ ਕੇ ਵੇਖੋ ਜੇ ਦਿਮਾਗ ਹਿੱਲ ਜੂਗਾ ਪਾਗਲ ਹੋ ਜੂंगे ਮਰ ਵੀ ਜਾਉਂਗੇ ਉਹ ਕਿਵੇਂ ਬੈਠਾ ਬਾਣੀ ਦਾ ਅਸਰਾ ਲੈ ਕੇ ਉਹਦੇ ਨਾਲ ਲੱਗ ਕੇ ਤੇ ਜਿਹੜਾ ਉਹਦੇ ਲੜ ਲੱਗਿਆ ਅਸੀਂ ਉਹਦੀ ਮਦਦ ਨਹੀਂ ਕਰਾਂਗੇ ਆਪ ਦੇ ਆਪ ਦੇ ਸਵਾਰਥ ਆਪਦੇ ਆਪ ਦੇ ਝੰਡੇ ਜਿੰਦਾਬਾਦ ਮਰਦਾਬਾਦ ਤੇ ਜਿੱਥੇ ਗੁਰੂ ਲਈ ਲੜਨਾ ਉੱਥੇ ਘਰਾਂ 'ਚ ਬਹਿ ਜਾਓ ਮੈਸੇਜ ਕਰ ਦਿਓ ਤੇ ਜੇ ਗੁਰੂ ਲਈ ਨਾ ਲੜੇ ਗੁਰੂ ਪਿਤਾ ਸਮਾਨ ਹੁੰਦਾ ਤਾਂ ਯਾਦ ਰੱਖਿਓ ਜੇ ਤੁਹਾਡੇ ਪਿਤਾ ਨਾਲ ਬੇਆਦਬੀ ਹੁੰਦਿਆਂ ਵੀ ਟਾਈਮ ਨਹੀਂ ਲੱਗਣਾ ਕਿਉਂਕਿ ਇਹ ਗਵਰਨਮੈਂਟਾਂ ਟੈਸਟ ਕਰਦੀਆਂ ਨੇ ਵੇਂਦੀਆਂ ਨੇ ਕਿ ਜਿਹੜੇ ਬੰਦੇ ਆਪਦੇ ਗੁਰੂ ਲਈ ਆਪਦੇ ਪਿਤਾ ਸਮਾਨ ਗੁਰੂ ਲਈ ਨਹੀਂ ਉੱਠੇ ਇਹ ਆਪਦੇ ਪਿਤਾ ਲਈ ਕੀ ਉੱਠਣਗੇ ਸੋ ਮਾਰੋ ਥਪੇੜੇ ਇਨਾਂ ਦੀ ਸੋ ਬਾਤ ਹੋ ਗਈਆਂ ਗੱਲਾਂ ਪਰ ਹੁਣ ਅਮਲ ਵੀ ਕਰਿਓ ਜੀ ਆਪਾਂ ਜੋ ਇਹ ਕਮੇਟੀ ਇਨਾਂ ਵਿਚਾਰਾਂ ਤੋਂ ਬਾਅਦ ਹੁਣੇ ਹੀ ਤੁਹਾਨੂੰ ਬੈਠ ਕੇ ਅਗਲਾ ਪ੍ਰੋਗਰਾਮ ਦੇਊਗੀ ਜਿਵੇਂ ਪਹਿਲਾਂ ਵੀ ਕਿਹਾ ਸੀ ਉਹਨਾਂ ਨੇ ਇੱਕ ਦੇ ਦੋ ਕਰਿਓ ਜੇ ਦੋ ਦੇ ਚਾਰ ਔਰ ਚਾਰ ਦੇ ਅੱਠ ਤਾਂ ਜੋ ਇਸ ਗਵਰਨਮੈਂਟ ਨੂੰ ਪਤਾ ਲੱਗ ਜੇ ਕਿ ਨਾਨਕ ਲੇਵਾ ਸੰਗਤ ਜੋ ਸੰਸਾਰ ਚ ਹੈ ਉਹ ਆਪਦੇ ਪਿਤਾ ਦੀ ਇੱਜ਼ਤ ਲਈ ਬੇਅਦਬੀ ਰੋਕਣ ਲਈ ਪਹੁੰਚ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ